ਖਬਰਾਂ ਤੋਂ ਖਬਰਦਾਰ ਰਹੋ ਐਪੀਸੋਡ ਦੇ ਵਿੱਚ Sanjha Ghar ਨਾਲ ਜੁੜੇ ਸਾਰੇ ਦੋਸਤਾਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
Sanjhe Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਸਾਡੀ ਹਰ ਹਫਤੇ ਇੱਕ ਕੋਸ਼ਿਸ਼ ਹੁੰਦੀ ਹੈ ਕਿ ਅਸੀਂ Sanjha Ghar ਦਾ ਜੋ ਮਕਸਦ ਹੈ, ਉਹ ਮਕਸਦ ਇਹੀ ਸੀ ਕਿ ਅਸੀਂ ਦੇਸ਼ ਤੇ ਵਿਦੇਸ਼ ਦੀ ਇੱਕ ਸਾਂਝ ਪਵਾਈਏ। ਉਹ ਸਾਂਝ ਦੇ ਲਈ ਇੱਕ ਪਲੇਟਫਾਰਮ ਹੋਵੇ, ਲੋਕ ਆਉਂਦੇ ਨੇ ਅਤੇ ਲੋਕ ਇੱਕ ਦੂਜੇ ਨੂੰ ਮਿਲਦੇ ਨੇ, Sanjha Ghar 'ਚ ਆ ਕੇ ਉਹ ਸਾਡੇ ਰਾਹੀਂ ਸਾਡੇ ਨਾਲ ਬੈਠ ਕੇ ਪੰਜਾਬ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਨੇ।
ਹਾਂ
ਐਵੇਂ ਅਸੀਂ ਪੰਜਾਬ ਲਈ ਅਤੇ ਬਾਹਰਲਿਆਂ ਲਈ ਇੱਕ ਹੋਰ ਕੜੀ ਦਾ ਕੰਮ ਕਰ ਰਹੇ ਹਾਂ ਕਿ ਕੁਛ ਗਲਤਫਹਿਮੀਆਂ ਜਿਹੜੀਆਂ ਖਬਰਾਂ 'ਚ ਆਉਂਦੀਆਂ ਨੇ, ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ।
ਹਾਂਜੀ, ਜਿਹੜੇ ਕਾਫੀ ਵੱਡੇ ਪੱਧਰ ਤੇ ਗਲਤ ਫਹਿਮੀਆਂ ਹੈਗੀਆਂ ਨੇ ਜਾਂ ਕਿਸੇ ਦੇਸ਼ ਜਾਂ ਵਿਦੇਸ਼ ਲਈ ਇੱਕ ਨੈਰੇਟਿਵ ਸਿਰਜਿਆ ਜਾਂਦਾ ਆ, ਤੇ ਉਸ ਤੇ ਆਪਾਂ ਇਹ ਚਰਚਾ ਜਾਂ ਉਹ ਖਬਰਾਂ ਤੋਂ ਖਬਰਦਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸਾਰਿਆਂ ਨੂੰ।
ਬਿਲਕੁਲ ਜੀ। ਆ ਅੱਜ ਦੀ ਜਿਹੜੀ ਖਬਰ ਆਪਾਂ ਕਰਨੀ ਹੈ, ਕਿਉਂਕਿ ਉਹਦੇ ਵਿੱਚ ਖਬਰਾਂ ਦੇ ਵਿੱਚ ਤਾਂ ਤੁਸੀਂ ਆਮ ਸੁਣਿਆ ਹੋਵੇਗਾ ਕਿ ਜਿਹੜੇ ਕੈਨੇਡਾ ਗਏ ਹੋਏ ਲੋਕ ਨੇ, ਉੱਥੇ ਇੱਕ ਬੜੀ ਅਜੀਬ ਜਿਹੀ ਚਰਚਾ ਹੈ ਕਿ ਪੁਰਾਣੇ ਪੰਜਾਬੀ ਗਏ ਦੀ ਮਦਦ ਨਹੀਂ ਕਰਦੇ, ਕੋਈ ਕਿਸੇ ਦੀ ਮਦਦ ਨਹੀਂ ਕਰਦਾ।
ਇਹ ਕਾਫੀ ਗੱਲ ਹੁੰਦੀ ਆ ਕਿ ਪੁਰਾਣੇ ਗਏ ਮਦਦ ਨਹੀਂ ਕਰਦੇ, ਜਾਂ ਇਹਦੇ ਨਾਲ ਇੱਕ ਮੈਂ ਹੋਰ ਵੀ ਚੀਜ਼ ਐਡ ਕਰਨਾ ਚਾਹੁੰਦੀ ਆ ਕਿ ਜਿਹੜੇ ਪੁਰਾਣੇ ਗਏ ਹੋਏ ਆ ਉਹ ਨਵਿਆਂ ਨੂੰ ਜਰਦੇ ਨਹੀਂ।
ਹਾਂ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਅਤੇ ਸਾਡੇ ਕੋਲ ਆਮ ਇਹ ਜਿਹੜੇ ਬੱਚੇ ਗਏ ਨੇ, ਉਹਨਾਂ ਦੇ ਮਾਪੇ ਇੱਥੇ ਆਉਂਦੇ ਰਹਿੰਦੇ ਨੇ, ਇੱਦਾਂ ਦੀਆਂ ਗੱਲਾਂ ਜਦੋਂ ਕਰਦੇ ਨੇ, ਫਿਰ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਰਵੱਈਆ ਕਰਕੇ ਤੁਸੀਂ ਆਪਣਾ ਹੀ ਨੁਕਸਾਨ ਕਰਾ ਰਹੇ ਹੋ, ਕਿਉਂਕਿ ਸਿਚੁਏਸ਼ਨ ਨੂੰ ਤੁਸੀਂ ਸਮਝ ਨਹੀਂ ਰਹੇ।
ਹਾਂਜੀ।
ਇਸ ਬਿਲਕੁਲ
ਕਈ ਵਾਰ ਕਈ ਵਾਰ ਨਾ ਉਹ ਸਹੀ ਦੱਸਿਆ ਵੀ ਨਹੀਂ ਜਾਂਦਾ, ਸਿਰਫ ਸੁਣ ਕੇ ਹੀ ਉਹਦੇ ਤੇ ਇੰਨਾ ਇਤਰਾਜ਼ ਜਤਾਇਆ ਜਾਂਦਾ। ਜਿਹੜੇ ਆਪਣੇ ਕੋਲ ਆਉਂਦੇ ਆ ਉਹਨਾਂ ਦੇ ਕੁਐਸਚਨ ਹੁੰਦੇ ਆ ਕਿ ਸੱਚੀ ਉਹ ਮਦਦ ਕਰਨਾ ਨਹੀਂ ਚਾਹੁੰਦੇ ਜਾਂ ਕਿਹੜੀ ਗੱਲੋਂ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦੇ ਦਿਮਾਗ 'ਚ ਇਹ ਵੀ ਹੁੰਦਾ ਕਿ ਉਹ ਇਨਵਾਇਰਮੈਂਟ ਮਾਹੌਲ ਪੰਜਾਬ ਵਾਲਾ ਹੀ ਸੋਚਦੇ ਆ।
ਹਾਂ, ਇਹ ਬਹੁਤ ਵੱਡਾ ਰੀਜ਼ਨ ਹੈ। ਇੱਥੋਂ ਬੈਠਣ ਵਾਲਾ ਬੰਦਾ ਜਾਂ ਇੱਥੋਂ ਗਿਆ ਬੰਦਾ, ਜਿੰਨਾ ਚਿਰ ਉਹ ਕੁਛ ਚਿਰ ਕੈਨੇਡਾ 'ਚ ਰਹਿ ਨਹੀਂ ਲੈਂਦਾ, ਉਹਦਾ ਕਸੂਰ ਵੀ ਨਹੀਂ, ਉਹ ਐਕਸਪੈਕਟੇਸ਼ਨ ਪੰਜਾਬ ਵਾਂਗੂ ਲੈ ਕੇ ਚਲੇ ਜਾਂਦਾ।
ਹਾਂਜੀ। ਐਕਸਪੈਕਟੇਸ਼ਨ ਜ਼ਰੂਰ ਪੰਜਾਬ ਵਾਂਗ ਲੈ ਕੇ ਜਾਂਦਾ, ਪਰ ਜਦ ਉਹਨਾਂ ਨੂੰ ਬਾਹਰੋਂ ਉਹਨਾਂ ਦਾ ਕੋਈ ਬੱਚਾ ਦੱਸਦਾ ਆ, ਕੋਈ ਵੀ ਪੇਰੈਂਟਸ ਇਹ ਨਹੀਂ ਦੇਖਦਾ ਕਿ ਮੇਰੇ ਬੱਚੇ 'ਚ ਕੀ ਕਮੀ ਹੋ ਸਕਦੀ ਆ, ਉਹ ਉਹਦੀ ਗੱਲ ਸਹੀ ਮੰਨ ਕੇ।
ਹਾਂ, ਵੀ ਮੇਰਾ ਬੱਚਾ ਆਪਣੇ ਹੀ ਬੱਚੇ ਦੀ ਸੁਣ ਕੇ ਉਹ ਆਪਣੇ ਕਿਸੇ ਰਿਸ਼ਤੇਦਾਰ ਦੀ, ਕਿਸੇ ਭੈਣ ਭਾਈ ਦੀ ਬੁਰਾਈ ਕਰਨੀ ਸ਼ੁਰੂ ਕਰ ਦਿੰਦਾ।
ਹਾਂਜੀ।
ਉਹ ਬੁਰਾਈ ਕਿਤੇ ਨਾ ਕਿਤੇ ਘੁੰਮ ਘੁਮਾ ਕੇ ਉਹਨਾਂ ਤੱਕ ਪਹੁੰਚ ਜਾਂਦੀ ਹੈ। ਫਿਰ ਅਗਲਾ ਕਹਿ ਦਿੰਦਾ ਜੀ ਇਹਨਾਂ ਦਾ ਕਿਉਂ ਕਰੀਏ, ਤਾਂ ਸਾਡੀ ਪਹਿਲਾਂ ਹੀ ਬੁਰਾਈ ਕਰਦੇ ਨੇ।
ਪਹਿਲਾਂ ਬੁਰਾਈ ਕਰਦੇ ਆ। ਹਾਂਜੀ।
ਮੈਨੂੰ ਇੱਕ ਬੱਚਾ ਮਿਲਿਆ ਸੀ ਇੱਕ ਵਾਰੀ ਉੱਥੇ ਕੈਨੇਡਾ ਦੇ ਵਿੱਚ, ਮੈਂ ਇਹਨੂੰ ਉਹ ਗੱਲ ਅੱਜ ਤੱਕ ਨਹੀਂ ਭੁੱਲੀ। ਅਤੇ ਉਹਨੇ ਪੰਜ ਸੱਤ ਮਿੰਟੇ ਪੰਜ ਸੱਤ ਬੰਦਿਆਂ 'ਤੇ ਇਤਰਾਜ਼ ਕਰਤੇ, ਜੀ ਅੰਕਲ ਜੀ ਕੋਈ ਨਹੀਂ ਫਾਇਦਾ ਇੱਥੇ ਆਉਣ ਦਾ, ਮੇਰੇ ਪਾਪਾ ਦਾ ਫਲਾਣਾ ਦੋਸਤ ਸੀਗਾ ਅਤੇ ਮੇਰਾ ਫਲਾਣਾ ਰਿਸ਼ਤੇਦਾਰ ਸੀ, ਕੋਈ ਮੇਰੇ ਕੰਮ ਨਹੀਂ ਆਇਆ।
ਹਾਂਜੀ।
ਮੈਂ ਬੜਾ ਹੈਰਾਨ ਹੋਇਆ ਵੀ ਇਹ ਕਿਸੇ ਨੂੰ ਵੀ ਨਹੀਂ ਠੀਕ ਕਹਿ ਰਿਹਾ।
ਹਾਂ।
ਮੈਂ ਉਹਨੂੰ ਇੱਕ ਮਿੰਟ ਗੱਡੀ ਰੋਕ ਕੇ ਇੱਕ ਗੱਲ ਕਹੀ ਕਿ ਪੁੱਤ, ਤੂੰ ਆਪਣੇ ਵਾਲਾ ਪਾਸਾ ਚੈੱਕ ਕਰ ਲਿਆ, ਕਿਤੇ ਤੇਰੇ 'ਚ ਤਾਂ ਨਹੀਂ ਕੋਈ ਪ੍ਰੋਬਲਮ?
ਹਾਂਜੀ।
ਇਹ ਗੱਲ ਸੁਣਨ ਤੋਂ ਬਾਅਦ ਉਹ ਮੁੰਡਾ ਚੁੱਪ ਹੋਇਆ।
ਹੂੰ।
ਕਹਿੰਦਾ ਜੀ ਵੀ ਐਂ ਉਲਝ ਗਿਆ।
ਹੂੰ
ਮੈਂ ਇਹਨੂੰ ਆਖਿਆ ਇਹ ਨਹੀਂ ਹੁੰਦਾ, ਜੇ ਤੈਨੂੰ ਕੋਈ ਵੀ ਚੰਗਾ ਨਹੀਂ ਲੱਭ ਰਿਹਾ ਤਾਂ ਮੈਂ ਫਾਰ ਸ਼ੋਰ ਕਹਿ ਦਿੰਦਾ ਕਿ ਪ੍ਰੋਬਲਮ ਤੇਰੇ 'ਚ ਆ, ਪ੍ਰੋਬਲਮ ਕਿਸੇ ਹੋਰ 'ਚ ਨਹੀਂ।
ਹਾਂ,
ਚਲੋ ਬੱਚਾ ਮੇਰਾ ਫੋਨ ਨੰਬਰ ਲੈ ਗਿਆ, ਉਹ ਤੋਂ ਬਾਅਦ ਮੈਨੂੰ ਮਿਲਿਆ।
ਬਿਲਕੁਲ। ਹੂੰ।
ਉਹਨੂੰ ਮੈਂ ਜਦ ਕਿਹਾ ਕਿ ਤੂੰ ਐਕਸਪੈਕਟੇਸ਼ਨ ਜਿਹੜੀ ਆ ਉਹ ਬਹੁਤ ਇਨਜੈਨੂਅਨ ਲਈ ਫਿਰਦਾ, ਇਸ ਤਰ੍ਹਾਂ ਪੰਜਾਬ ਤੋਂ ਆਇਆ ਬੱਚਾ ਜਿਹੜਾ ਮੈਂ ਕਸੂਰਵਾਰ ਨਹੀਂ ਕਹਿੰਦਾ, ਉਹਨੂੰ ਪਤਾ ਨਹੀਂ ਹੁੰਦਾ, ਇੱਥੋਂ ਦੇ ਮਾਹੌਲ ਮੁਤਾਬਕ ਸਮਝਣ ਦੀ ਕੋਸ਼ਿਸ਼ ਕਰ।
ਹਾਂਜੀ। ਹੂੰ।
ਸਭ ਤੋਂ ਵੱਡੀ ਦਿੱਕਤ ਬਾਹਰ ਦੀ ਇਹ ਹੈ ਜੀ ਕਿ ਉਹ ਪੰਜਾਬ ਨਹੀਂ, ਪਹਿਲਾਂ ਤੁਹਾਨੂੰ ਬਾਹਰ ਸਮਝੋ, ਉੱਥੇ ਸਾਰੇ ਤਕਰੀਬਨ ਤਕਰੀਬਨ ਲੋਕ ਸਟਰਗਲ 'ਚ ਨੇ, ਸਾਰਿਆਂ ਦੇ ਘਰ ਦੇ ਪੱਕੇ ਖਰਚੇ ਨੇ, ਖੇਚਲਾਂ ਨੇ, ਅਤੇ ਉਹਨਾਂ ਦੇ ਵਿੱਚ ਅਸੀਂ ਇੱਥੋਂ ਗਏ ਬੰਦੇ ਨੇ ਫਿੱਟ ਹੋਣਾ, ਨਾ ਕਿ ਅਸੀਂ ਉਹਨਾਂ ਨੂੰ ਚੇਂਜ ਕਰਨਾ।
ਹਾਂਜੀ। ਹਾਂ,
ਇਹ ਬਹੁਤ ਵੱਡਾ ਪੁਆਇੰਟ ਆ।
ਇਹ ਸਭ ਤੋਂ ਵੱਡਾ ਪੁਆਇੰਟ ਆ ਅਸਲ 'ਚ।
ਸਾਡੇ ਕੋਲ ਆਲਮੋਸਟ ਘੱਟੋ ਘੱਟ ਜੇ ਜ਼ਿਆਦਾ ਨਹੀਂ ਪੰਜਾਹ ਪਚਵੰਜਾ ਪਰਿਵਾਰ ਰਹਿ ਕੇ ਗਏ ਨੇ ਜੀ।
ਹਾਂਜੀ।
ਕੋਈ ਹਫ਼ਤਾ ਰਹਿ ਕੇ ਗਿਆ, ਕੋਈ ਦੋ ਦਿਨ, ਕੋਈ ਦਸ ਦਿਨ, ਕੋਈ ਵੀਹ ਦਿਨ, ਇੱਥੋਂ ਤੱਕ ਕਿ ਪੰਜ ਸਾਲ ਵੀ ਕੋਈ ਸਾਡੇ ਨਾਲ ਰਿਹਾ,
ਸੱਤ ਸਾਲ ਵੀ।
ਸੱਤ ਸਾਲ ਵੀ ਰਿਹਾ।
ਹਾਂਜੀ।
ਅਤੇ ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਜੇ ਪੁਰਾਣੇ ਪੰਜਾਬੀ ਨਵਿਆਂ ਦੀ ਹੈਲਪ ਨਾ ਕਰਦੇ ਹੁੰਦੇ ਤਾਂ ਐਡੀ ਵੱਡੀ ਗਿਣਤੀ ਪੰਜਾਬੀਆਂ ਦੀ ਉੱਥੇ ਜਾ ਨਹੀਂ ਸਕਦੀ ਸੀ।
ਪੈਰ ਲੱਗਣੇ ਬਹੁਤ ਔਖੇ ਸੀਗੇ।
ਬਹੁਤ ਔਖੇ ਨੇ।
ਹਾਂਜੀ।
ਅੱਜ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੋਈ ਨਾ ਕੋਈ ਰਿਸ਼ਤੇਦਾਰ ਆਪਣੇ ਭਤੀਜੇ ਦੀ, ਆਪਣੇ ਭਾਣਜੇ ਦੀ, ਆਪਣੀ ਭੈਣ ਦੀ ਕਿਵੇਂ ਨਾ ਕਿਵੇਂ ਹੈਲਪ ਕਰ ਰਿਹਾ।
ਹਾਂਜੀ। ਹੰਡਰਡ ਪਰਸੈਂਟ ਹੈਲਪ ਹੋ ਰਹੀ ਹੈ ਅੱਜ ਵੀ। ਚਲੋ ਕੁਛ ਕੁ ਮਜਬੂਰੀਆਂ ਹੋ ਸਕਦੀਆਂ ਨੇ, ਉਹਨਾਂ ਨੂੰ ਥੋੜ੍ਹੇ ਬਾਹਲੇ ਐਡਜਸਟਮੈਂਟ ਕਰਨੀ ਪੈਂਦੀ ਹੈ, ਪਰ ਹੈਲਪ ਹੋ ਰਹੀ ਆ।
ਜੇ ਹੈਲਪ ਅੱਜ ਵੀ ਹੋ ਰਹੀ ਹੈ। ਸਰ ਦੂਸਰੀ ਗੱਲ ਇਹ ਹੈ ਕਿ ਅੱਜ ਨਹੀਂ, ਅੱਜ ਤੋਂ ਪਹਿਲਾਂ ਵੀ ਜੇ ਤੁਸੀਂ ਨਿਗਾਹ ਮਾਰੋ, ਜਦੋਂ ਇਹ ਢੰਗ ਤਰੀਕੇ ਨਹੀਂ ਸੀ ਉਦੋਂ ਵੀ ਪੁਰਾਣੇ ਪੰਜਾਬੀ ਹੀ ਨਵੇਂ ਪੰਜਾਬੀਆਂ ਨੂੰ ਕੱਢ ਕੇ ਲੈ ਕੇ ਗਏ ਨੇ।
ਹਾਂਜੀ, ਉਹੀ ਬਾਹਾਂ ਫੜਦੇ ਸੀ ਇੱਕ ਦੂਜੇ ਦੀਆਂ।
ਬਿਲਕੁਲ ਇਹ ਨਹੀਂ ਮੈਂ ਕਹਿੰਦਾ ਕਿ ਸਾਰਿਆਂ ਦੇ ਬਾਰੇ ਇਹ ਗੱਲ ਕਹੀ ਜਾ ਸਕਦੀ ਆ, ਪਰ ਮੈਜੋਰਟੀ ਤੁਸੀਂ ਝਾਤੀ ਮਾਰਿਓ। ਜੇ ਪੰਜਾਬ ਦੀ ਵੀ ਗੱਲ ਕਰੀਏ, ਜਿਹੜੇ ਬਾਹਰ ਗਏ ਪੰਜਾਬੀ ਨੇ, ਉਹ ਬਾਹਰ ਗਏ ਪੰਜਾਬੀ ਹੀ ਪੰਜਾਬ ਦੇ ਕਿਸੇ ਨਾ ਕਿਸੇ ਅੰਦੋਲਨ ਨੂੰ ਬੂਸਟ ਕਰਦੇ ਨੇ। ਅੱਜ ਜੇ ਪੰਜਾਬ, ਹੁਣ ਤੁਸੀਂ ਆਹ ਲੈਂਡ ਪੂਲਿੰਗ ਦਾ ਮਸਲਾ ਲਾ ਲਓ, ਅਤੇ ਇਹਦੇ ਵਿੱਚ ਵੀ ਬਾਹਰਲੇ ਲੋਕ ਆ ਕੇ ਇਨਵੋਲਵ ਹੋ ਗਏ।
ਹਾਂਜੀ। ਪਹਿਲਾਂ ਕਿਸਾਨ ਅੰਦੋਲਨ ਹੋਇਆ ਸੀ।
ਕਿਸਾਨ ਅੰਦੋਲਨ ਨੂੰ ਸੋਚਿਆ ਵੀ ਨਹੀਂ ਜਾ ਸਕਦਾ ਕਿ ਐਨ ਆਰ ਆਈ ਤੋਂ ਬਿਨਾਂ, ਜਿਹੜੇ ਲੋਕ ਦੂਰ ਬੈਠੇ ਲੋਕਾਂ ਦੀ ਜਜ਼ਬਾਤੀ ਹੋ ਕੇ ਮਦਦ ਕਰਦੇ ਨੇ।
ਹਾਂਜੀ।
ਉਦੋਂ ਸਾਡਾ ਇੱਕ ਸਟੋਰ ਹੁੰਦਾ ਸੀ, ਮੈਨੂੰ ਗੱਲ ਯਾਦ ਆ ਕਿ ਵੈਸਟਰਨ ਯੂਨੀਅਨ ਰਾਹੀਂ ਪੈਸੇ ਭੇਜਣ ਲਈ ਲੋਕਾਂ ਦੀਆਂ ਲਾਈਨਾਂ ਲੱਗ ਜਾਂਦੀਆਂ ਸੀ।
ਹਾਂਜੀ।
ਉਹ ਉਹੀ ਪੰਜਾਬੀ ਸੀ ਜਿਹੜੇ ਪਹਿਲਾਂ ਦੇ ਗਏ ਹੋਏ ਸੀ, ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਆਪਣੇ ਭੈਣਾਂ ਭਾਈਆਂ ਦੀ ਮਦਦ ਕਰੀਏ।
ਹਾਂ। ਹਾਂ।
ਦੂਸਰੇ ਪਾਸੇ ਇਹਦੇ ਵਿੱਚ ਮੈਂ ਕਸੂਰਵਾਰ ਨਹੀਂ ਕਹਿੰਦਾ, ਜਿਹੜਾ ਬੰਦਾ ਇੱਥੋਂ ਜਾਂਦਾ ਉਹਨੂੰ ਥੋੜ੍ਹਾ ਜਿਹਾ ਸਮਾਂ ਲੈਣ ਦੀ ਲੋੜ ਹੈ ਕਿ ਕੈਨੇਡਾ ਦੇ ਵਿੱਚ ਕਿਵੇਂ ਰਿਹਾ ਜਾ ਸਕਦਾ। ਅੱਜ ਵੀ ਸੂਝਵਾਨ ਬੰਦੇ ਕੰਮ ਲੈਂਦੇ ਨੇ, ਸਾਡੇ ਤੋਂ ਬੜਿਆਂ ਨੇ ਕੰਮ ਲਿਆ।
ਹਾਂਜੀ।
ਮੇਰੇ ਕੋਲ ਇੱਕ ਬੰਦਾ ਸੀ, ਉਹ ਘਾਹ ਕੱਟਣ ਆਇਆ, ਮੁੰਡਾ ਨਵਾਂ ਗਿਆ ਸੀ, ਅਤੇ ਉਹਨੇ ਮੈਂ ਇਸੇ ਕਰਕੇ ਉਹਦੀ ਹੈਲਪ ਕੀਤੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਕਿਵੇਂ ਚੱਲ ਰਹੀ ਹੈ ਲਾਈਫ? ਉਹ ਕਹਿੰਦਾ ਭਾਅ ਜੀ ਬਹੁਤ ਸੌਖੀ ਆ, ਮੈਂ ਕਿਸੇ ਰਿਸ਼ਤੇਦਾਰ ਨਾਲ ਰਹਿਣਾ, ਮੈਂ ਬਾਹਰ ਦੇਖ ਲਿਆ ਬਹੁਤ ਖਰਚਾ ਆਉਂਦਾ। ਉਹਨਾਂ ਨੇ ਵਿਚਾਰੇ ਨੇ ਤਿੰਨ ਮਹੀਨੇ ਮੇਰੇ ਤੋਂ ਕੁਛ ਨਹੀਂ ਲਿਆ।
ਹਾਂ ਹਾਂ, ਆ ਆ ਚੀਜ਼ ਫਿਰ ਉਹਨੇ ਸਿੱਖਣ ਵਾਲੀ ਸੀ ਚੀਜ਼ ਸਿੱਖ ਲਈ।
ਉਹਦੀ ਇਹ ਗੱਲ ਸੁਣ ਕੇ ਮੈਂ ਦੇਖਿਆ ਕਿ ਇਹ ਮੁੰਡਾ ਐਪਰੀਸ਼ੀਏਟ ਕਰਨ ਵਾਲਾ ਅਤੇ ਮੇਰੇ ਵੀ ਧਿਆਨ ਉਹਦੇ ਵੱਲ ਚਲੇ ਗਿਆ।
ਹਾਂ। ਹੂੰ।
ਅਤੇ ਮੈਨੂੰ ਫਿਰ ਉਹਨੇ ਥੋੜ੍ਹੇ ਦਿਨਾਂ ਬਾਅਦ ਫੋਨ ਕੀਤਾ ਕਿ ਭਾਅ ਜੀ ਮੈਨੂੰ ਇੱਕ ਹੈਲਪ ਚਾਹੀਦੀ ਆ ਅਤੇ ਮੈਨੂੰ ਕੋਈ ਕੋਈ ਨਿਗਾਹ ਰੱਖਿਓ ਜੇ ਕੋਈ ਕਿਸੇ ਬੰਦੇ ਨੂੰ ਇਸ ਤਰ੍ਹਾਂ ਦੀ ਲੋੜ ਹੋਈ।
ਹੂੰ।
ਮੈਂ ਕਿਹਾ ਵੀ ਨਿਗਾਹ ਰੱਖੂੰਗਾ।
ਹਾਂਜੀ।
ਕੁਦਰਤੀ ਜਿਹੜੀ ਉਹਦੀ ਲੋੜ ਸੀ ਉਹ ਚੀਜ਼ ਮੇਰੇ ਤੋਂ ਕਿਸੇ ਨੇ ਪੁੱਛ ਲਈ। ਓਬਵੀਅਸਲੀ ਮੇਰਾ ਧਿਆਨ ਮੁੰਡੇ ਵੱਲ ਗਿਆ, ਮੈਂ ਉਹਨੂੰ ਦੱਸਤੀ, ਉਹਨਾਂ ਦੀ ਆਪਸ ਵਿੱਚ ਉਹ ਜਿਹੜੀ ਜੋਬ ਦਾ ਮਸਲਾ ਹੱਲ ਹੋ ਗਿਆ, ਐਲ ਐਮ I ਦਾ ਮਸਲਾ ਹੱਲ ਹੋ ਗਿਆ।
ਹਾਂਜੀ। ਹਾਂ।
ਸਾਡੇ ਆਪਣੇ ਭਾਈ ਭਤੀਜੇ ਬੜੇ ਨੇ ਜੀ, ਇਹ ਨੇ ਪਿਛਲੀ ਵਾਰ ਐਲ ਐਮ I ਦੀ ਅਸੀਂ ਗੱਲ ਕੀਤੀ, ਉਹਦੇ ਸੰਬੰਧ ਵਿੱਚ ਲੋਕਾਂ ਨੇ ਗੱਲ ਕੀਤੀ। ਬਹੁਤ ਲੋਕ ਨੇ ਜਿਹੜੇ ਅੱਜ ਵੀ ਐਲ ਐਮ ਆਈਆਂ ਬਿਨਾਂ ਪੈਸਿਆਂ ਤੋਂ ਦੇ ਰਹੇ ਨੇ, ਪਰ ਉੱਥੇ ਉਹ ਲੈਣ ਵਾਲੇ ਬੰਦੇ ਦਾ ਵੀ ਰੋਲ ਹੈ।
ਹਾਂਜੀ। ਹਾਂ,
ਅਤੇ ਅਸੀਂ ਇਹ ਗੱਲ ਸਿਰਫ ਕਹਿਣੀ ਚਾਹੁੰਦੇ ਹਾਂ ਕਿ ਇੱਕ ਜਿਹੜਾ ਸੋਸ਼ਲ ਮੀਡੀਆ ਆ ਉਹ ਇੱਕ ਨੈਗੇਟਿਵ ਟਾਕ ਨੂੰ ਚੱਕਦਾ।
ਬਹੁਤ ਜ਼ਿਆਦਾ ਚੱਕੀ ਜਾਂਦੀ ਹੈ ਤੇ ਇਹ ਜਿਹੜੀ ਨੈਗੇਟਿਵ ਚੀਜ਼ ਹੈ ਇਹ ਲੋਕਾਂ ਤੇ ਜ਼ਿਆਦਾ ਅਸਰ ਪਾਉਂਦੀ ਆ।
ਹਾਂ, ਫਿਰ ਇਹ ਲੱਗਣ ਇੰਝ ਲੱਗਦਾ ਹੁੰਦਾ ਜਿਵੇਂ ਸਾਰਾ ਹੀ ਇਹੀ ਕੁਛ ਆ, ਬਸ ਇਹੀ ਸੱਚ ਹੈ।
ਹੂੰ। ਹਾਂਜੀ, ਸਾਰੇ ਇਹ। ਹਾਂ।
ਸੇ ਪੁਰਾਣੇ ਪੰਜਾਬੀ, ਨਵੇਂ ਪੰਜਾਬੀ, ਸਾਰੇ ਅਸੀਂ ਪੰਜਾਬੀ ਹੀ ਹਾਂ, ਇਹਨਾਂ 'ਚ ਕੋਈ ਚੰਗਾ ਮਾੜਾ ਨਹੀਂ। ਜੇ ਪੁਰਾਣਿਆਂ ਦੇ ਵਿੱਚ ਕੁਛ ਲੋਕ ਚੰਗੇ ਨਹੀਂ ਹੋਣਗੇ ਤਾਂ ਮਾੜਿਆਂ ਦਾ ਨਵਿਆਂ 'ਚ ਵੀ ਕੁਛ ਲੋਕ ਮਾੜੇ ਹੋਣਗੇ।
ਹਾਂਜੀ, ਇਹ ਤਾਂ
ਇਵੇਂ ਮਾੜਿਆਂ ਦੇ ਵਿੱਚ ਜੇ ਕੁਛ ਲੋਕ ਚੰਗੇ ਨੇ, ਇਵੇਂ ਪੁਰਾਣਿਆਂ 'ਚ ਵੀ ਚੰਗੇ ਹੋਣਗੇ।
ਦੇਖੋ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਹੈਗੀਆਂ।
ਬਿਲਕੁਲ।
ਹਾਂ, ਫਰਕ ਤਾਂ ਰਹਿੰਦਾ ਆ।
ਹੁਣ ਤੁਸੀਂ ਦੇਖਿਆ ਹੀ ਹੋਊਗਾ, ਤੁਸੀਂ ਮੈਨੇਜਮੈਂਟ 'ਚ ਰਹੇ ਹੋ, ਤੁਸੀਂ ਕਿੰਨੀਆਂ ਪੰਜਾਬੀ ਕੁੜੀਆਂ ਦੀ ਫੇਵਰ ਕੀਤੀ ਆ ਉੱਥੇ ਲਵਾਉਣ ਨੂੰ, ਕੀ ਉੱਥੇ ਦਾ ਸਿਸਟਮ ਇਹ ਅਲਾਓ ਕਰਦਾ?
ਹਮ, ਬਹੁਤ ਬਹੁਤ ਕੀਤੀ ਹੈ ਜੀ। ਈਵਨ ਹੁਣ ਵੀ ਇੱਥੇ ਬੈਠੀ ਨੂੰ ਫੋਨ ਆਉਂਦੇ ਆ ਕੋਈ ਵੀ ਪੰਜਾਬੀ ਦੇ ਵੀ ਪੁੱਛੋ, ਤੇ ਹੁਣ ਵੀ ਹਾਲਾਂਕਿ ਮੈਂ ਉਸ ਬਿਜ਼ਨਸ 'ਚ ਨਹੀਂ, ਕੰਮ 'ਚ ਨਹੀਂ, ਮੈਂ ਉਰੋਂ ਬੈਠੀ ਵੀ ਅ, ਹੁਣੇ ਅੱਜੇ ਕਰਕੇ ਹਟੀ ਹੈ ਵੀ।
ਹਾਂ, ਅੱਜ ਇੱਕ ਫੋਨ ਆਇਆ, ਉਹਨਾਂ ਨੂੰ ਗਾਈਡ ਕੀਤਾ, ਉਹਨਾਂ ਨੂੰ ਦੱਸਿਆ, ਫਿਰ ਸਪੋਰਟ ਵੀ ਦਿੱਤੀ ਕਿ ਤੁਸੀਂ ਫਲਾਣੀ ਜਗ੍ਹਾ ਗੱਲ ਕਰੋ। ਕਈ ਵਾਰ ਅਸੀਂ ਨਾ ਇਸ ਤਰ੍ਹਾਂ ਸੋਚਣ ਲੱਗ ਜਾਂਦੇ ਹਾਂ ਕਿ ਦੂਸਰਾ ਹੀ ਸਾਰਾ ਕੁਝ ਕਰ ਦੇਵੇ, ਕਈ ਵਾਰ ਉਹ ਗੱਲ ਹੋਣ ਵਾਲੀ ਵੀ ਨਹੀਂ ਹੁੰਦੀ, ਫਿਰ ਉਹ ਬੰਦਾ ਕਿਵੇਂ ਕਰੂਗਾ?
ਹਾਂਜੀ ਹਾਂ, ਨਹੀਂ ਹੋਣ ਵਾਲੀ ਹੁੰਦੀ ਹੈ।
ਜੇ ਹੁਣ ਤੁਸੀਂ ਕਿੱਥੋਂ ਗਏ ਬੰਦੇ ਨੂੰ, ਕੱਲ੍ਹ ਮੇਰੇ ਕੋਲ ਇੱਕ ਪਰਿਵਾਰ ਆਇਆ, ਉਹ ਮੈਨੂੰ ਕਹਿੰਦੇ ਜੀ ਵੀ ਸਾਡੇ ਅਸੀਂ ਕੁੜੀ ਦੇ ਮਤਲਬ ਪੈਸੇ ਭਰ ਕੇ ਜੋ ਹੈਗਾ ਅਸੀਂ ਉੱਥੇ ਮੁੰਡਾ ਭੇਜਿਆ ਸੀ, ਉੱਥੇ ਪ੍ਰੋਬਲਮ ਆ ਗਈ, ਕੁੜੀ ਨੇ ਮੁੰਡੇ 'ਤੇ ਚਾਰਜ ਲਵਾਤਾ ਅਤੇ ਹੁਣ ਉਹ ਕਹਿ ਰਹੇ ਨੇ ਕਿ ਸਾਨੂੰ ਕੋਈ ਐਲ ਐਮ I ਲੱਭ ਕੇ ਦੇ ਦਿਓ।
ਹੂੰ। ਅੱਛਾ ਜੀ। ਹੂੰ।
ਮੈਂ ਉਹਨਾਂ ਨੂੰ ਕਿਹਾ ਵੀ ਜੇ ਤੁਸੀਂ ਇਹ ਝੂਠੀ ਆਸ ਰੱਖ ਕੇ ਤੁਰਦੇ ਫਿਰਦੇ ਰਹੋਗੇ, ਤੁਸੀਂ ਆਪਣਾ ਸਮਾਂ ਖਰਾਬ ਕਰੋਗੇ।
ਹਾਂਜੀ।
ਪਹਿਲਾਂ ਤਾਂ ਤੁਸੀਂ ਉੱਥੇ ਕਿਸੇ ਸਿਆਣੇ ਬੰਦੇ ਤੋਂ ਸਲਾਹ ਲਓ।
ਹੂੰ।
ਮੈਂ ਅੱਜ ਇਹ ਗੱਲ ਦੱਸ ਕੇ ਹਟਿਆ।
ਕਾਨੂੰ ਕਾਨੂੰਨ ਦੇ ਹਿਸਾਬ ਨਾਲ ਸਲਾਹ ਲਈ ਜਾਵੇ, ਹਾਂ, ਨਾ ਕਿ ਨਾ ਕਿ ਮੇਰੇ ਤੇਰੇ ਤੋਂ ਜਿਨ੍ਹਾਂ ਨੂੰ ਪਤਾ ਨਹੀਂ ਕੁਛ ਵੀ।
ਹਾਂ, ਮੈਂ ਅੱਜ ਅੱਜ ਮੈਂ ਇੱਕ ਬੰਦੇ ਨਾਲ ਗੱਲ ਸ਼ੇਅਰ ਕਰਨ ਲੱਗਿਆ ਸੀ ਕਿ ਕਿਵੇਂ ਚੰਗੇ ਬੰਦਿਆਂ ਨਾਲ ਸਾਥ ਕਿਵੇਂ ਕਿਵੇਂ ਪਤਾ ਲੱਗੇ। ਮੈਂ ਉਹਨੂੰ ਕਿਹਾ ਵੀ ਜਦੋਂ ਅਸੀਂ ਗਏ ਸੀ, ਸਾਨੂੰ ਇਹ ਦੋ ਗੱਲਾਂ ਮਹਿਸੂਸ ਹੋਈਆਂ ਵੀ ਕਿ ਇੱਕ ਤਾਂ ਸਾਨੂੰ ਬੋਲੀ ਨਹੀਂ ਆਉਂਦੀ, ਅਸੀਂ ਤਾਂ ਬੋਲੀ ਵੀ ਜਾ ਕੇ ਸਿੱਖੀ ਹੈ।
ਹੂੰ। ਹਾਂਜੀ।
ਦੂਸਰੀ ਸਾਨੂੰ ਇਹ ਸੀਗਾ ਕਿ ਕੁਝ ਚੰਗੇ ਬੰਦਿਆਂ ਨਾਲ ਸਾਡਾ ਸੰਬੰਧ ਬਣੇ, ਜਿੱਥੇ ਸਾਨੂੰ ਕਮ ਸੇ ਕਮ ਕੋਈ ਰਾਏ ਤਾਂ ਮਿਲ ਜਾਵੇ। ਔਰ ਇੱਕ ਵਾਰ ਇੱਕ ਨੇ ਕਿਸੇ ਦੇ ਘਰੇ ਆਪਾਂ ਬੈਠੇ ਸੀ ਅਤੇ ਉੱਥੇ ਕਿਸੇ ਬੰਦੇ ਨੇ ਚਿੰਤਾ ਜ਼ਾਹਰ ਕੀਤੀ, ਬੜਾ ਸਿਆਣਾ ਬੰਦਾ ਸੀ, ਕਿ ਮੈਂ ਯਾਰ ਮੈਂ ਜਾਣਾ ਸਵੇਰੇ, ਮੇਰਾ ਸਟੋਰ ਹੈ, ਮੇਰੀਆਂ ਡਿਲੀਵਰੀਆਂ ਆਉਣ ਵਾਲੀਆਂ ਨੇ।
ਹਾਂਜੀ।
ਅਤੇ ਮੈਂ ਉਹਨਾਂ ਨੂੰ ਕਿਹਾ ਜੀ ਚਿੰਤਾ ਨਾ ਕਰੋ, ਮੈਂ ਵੀ ਕੱਲ੍ਹ ਨੂੰ ਵਿਹਲਾ ਹੀ ਹਾਂ, ਮੈਂ ਆ ਕੇ ਤੁਹਾਡੀ ਹੈਲਪ ਕਰੂੰ। ਉਹਨੂੰ ਲੱਗਿਆ ਕਿਤੇ ਸ਼ਾਇਦ ਇਹ ਜੋਬ ਭਾਲਦਾ। ਮੈਂ ਕਿਹਾ ਮੈਨੂੰ ਜੋਬ ਨਹੀਂ ਚਾਹੀਦੀ, ਮੈਨੂੰ ਕਮ ਸੇ ਕਮ ਸਿੱਖਣ ਨੂੰ ਮਿਲੂਗਾ, ਮੈਂ ਤੁਹਾਡੇ ਕੋਲ ਆਉਣਾ ਜੀ, ਮੈਂ ਘਰੇ ਬੈਠਾ ਪਰੇਸ਼ਾਨ ਹੁੰਦਾ।
ਹਾਂ ਹਾਂ ਹੈ।
ਅਤੇ ਜਦੋਂ ਮੈਂ ਗਿਆ, ਉਹਦੀ ਮੇਰੇ ਨਾਲ ਸਾਂਝ ਪਈ, ਉਹਦਾ ਮੇਰੇ ਨਾਲ ਇੰਟਰਸਟ ਬਣ ਗਿਆ, ਮੁੰਡੇ ਨੂੰ ਮੈਂ ਹੀ ਜੋਬ 'ਤੇ ਲਵਾਉਣਾ।
ਬਿਲਕੁਲ, ਆਪਣੇ ਵੱਲੋਂ ਐਫਰਟ ਇੱਕ ਕਰਨੀ ਪੈਂਦੀ ਆ।
ਬਿਲਕੁਲ, ਨਾਲੇ ਅਸੀਂ ਫਿਰ ਧੰਨਵਾਦ ਜਿਹੜਾ ਅਗੇਨ ਆ ਗਿਆ ਕਿ ਜਿਹੜਾ ਬੇਸ ਇਹਦੇ ਆਪਾਂ ਇਹੀ ਗੱਲ ਕਹਾਂਗੇ, ਜਿਹੜਾ ਤੁਹਾਡਾ ਸੁਭਾਅ ਆ ਉਹ ਤੁਹਾਡੀ ਸਭ ਤੋਂ ਵੱਡੀ ਦੌਲਤ ਹੈ।
ਹਾਂ। ਹਾਂਜੀ।
ਜੇ ਤੁਸੀਂ ਹਰ ਗੱਲ ਦੇ ਵਿੱਚ ਨਾ ਸ਼ੁਕਰੇ ਹੋਈ ਜਾਵੋਗੇ, ਕਿਸੇ ਗੱਲ ਦਾ ਸ਼ੁਕਰ ਹੀ ਨਹੀਂ ਕਰੋਗੇ, ਇਹ ਤੁਹਾਡਾ ਸੁਭਾਅ ਹੀ ਇਹੋ ਜਿਹੇ ਤੁਹਾਨੂੰ ਤੁਹਾਡੇ ਖਿਆਲਾਤ ਬਣਾ ਦਿੰਦਾ, ਫਿਰ ਤੁਹਾਡੀ ਦੁਨੀਆ ਹੀ ਉੱਦਾਂ ਦੀ ਬਣ ਜਾਂਦੀ ਹੈ।
ਹਾਂ, ਉੱਦਾਂ ਦੀ ਬਣ ਜਾਂਦੀ ਹੈ ਜੀ।
ਅਤੇ ਮੈਨੂੰ ਸਾਡਾ ਮਤਲਬ ਤੁਹਾਡੇ ਨਾਲ ਸਿਰਫ ਇੰਨਾ ਹੀ ਕਹਿਣ ਦਾ ਆਇਆ ਕਿ ਜੇ ਤੁਸੀਂ ਵਿਦੇਸ਼ ਦੀ ਧਰਤੀ 'ਤੇ ਗਏ ਹੋ ਅਤੇ ਜੇ ਤੁਹਾਨੂੰ ਉੱਥੇ ਬਿਲਕੁਲ ਕੋਈ ਸਪੋਰਟ ਨਹੀਂ ਮਿਲੀ, ਤਾਂ ਜ਼ਰੂਰ ਝਾਤੀ ਮਾਰਿਓ ਕਿ ਸਾਡੇ ਵਾਲੇ ਪਾਸੇ 'ਚ ਕਮੀ ਰਹਿ ਗਈ ਆ।
ਕਿਤੇ ਕਮੀ ਮੇਰੇ ਵਿੱਚ ਤਾਂ ਨਹੀਂ। ਹਾਂ।
ਜੇ ਉੱਥੋਂ ਦੇ ਜੀਵਨ 'ਚ ਨਹੀਂ ਮਿਲੀ ਤਾਂ ਮਤਲਬ ਪਿੱਛੋਂ ਕੋਈ ਅਸੀਂ ਰਿਸ਼ਤਾ ਨਾਤਾ ਇਹੋ ਜਿਹਾ ਨਹੀਂ ਬਣਾਇਆ ਜਿਹੜਾ ਸਾਡੀ ਮਦਦ ਕਰਕੇ ਖੁਸ਼ੀ, ਆਪਾਂ ਆਮ ਤੌਰ 'ਤੇ ਮਦਦ ਕਰਕੇ ਸਾਨੂੰ ਖੁਸ਼ੀ ਮਿਲਦੀ ਹੈ।
ਹਾਂ, ਦੇਖੋ ਜਿਹੜੇ ਰਿਸ਼ਤੇ ਵੀ ਆ ਇਹ ਕਮਾਉਣੇ ਪੈਂਦੇ ਆ।
ਕਮਾਉਣੇ ਪੈਂਦੇ ਨੇ, ਬਿਲਕੁਲ, ਇਹ ਇਹ ਵੀ ਕੋਈ ਫਰੀ 'ਚ ਨਹੀਂ ਮਿਲਦੇ।
ਕਮਾਉਣੇ ਪੈਂਦੇ ਆ। ਹਾਂਜੀ।
ਅਤੇ ਮਿਲੇ ਹੋਏ ਕਈ ਵਾਰ ਰਿਸ਼ਤਿਆਂ ਨੂੰ ਅਸੀਂ, ਕਿਉਂਕਿ ਉਹ ਸਾਨੂੰ ਮਿਲੇ ਹੁੰਦੇ ਨੇ, ਅਸੀਂ ਉਹ ਕਮਾਏ ਨਹੀਂ ਹੁੰਦੇ, ਅਸੀਂ ਉਹਨਾਂ ਨੂੰ ਹੰਕਾਰ 'ਚ ਆ ਕੇ ਗਵਾ ਲੈਂਦੇ ਹਾਂ, ਹੈ ਨਾ।
ਉਹਨਾਂ ਦੀ ਕਦਰ ਨਹੀਂ ਕਰਦੇ ਹੈਗੇ। ਹਾਂਜੀ।
ਸੋ ਅਸੀਂ ਸਿਰਫ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਫੇਅਰ ਟਾਕ ਹੋਣੀ ਚਾਹੀਦੀ ਆ। ਅਸੀਂ ਉਸ ਦੇਸ਼ ਦੇ ਵਿੱਚ ਪੱਚੀ ਸਾਲ ਰਹਿ ਕੇ ਆਏ ਹਾਂ ਅਤੇ ਅਸੀਂ ਆਪਣੇ ਤਜਰਬੇ ਤੋਂ ਜੋ ਸਾਡਾ ਆ ਉਹਦੀ ਗੱਲ ਕਰਦੇ ਹਾਂ।
ਹੂੰ।
ਦੋਹਾਂ ਧਿਰਾਂ 'ਚ ਪ੍ਰੋਬਲਮ ਹੁੰਦੀ ਹੈ ਅਤੇ
ਕਿਉਂਕਿ ਆਪਾਂ ਜਦ ਵੀ ਗੱਲ ਕਰਦੇ ਹਾਂ ਵੀ ਜਿੰਨੀ ਵੀ ਅਸੀਂ ਇੱਥੇ ਗੱਲ ਕਰਾਂਗੇ, ਅਸੀਂ ਆਪਣੇ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਾਂਗੇ।
ਬਿਲਕੁਲ
ਪਹਿਲਾਂ ਤੁਸੀਂ ਕਹਿ ਚੁੱਕੇ ਹੋ ਕਿੰਨੇ ਪਰਿਵਾਰ ਸਾਡੇ ਕੋਲ ਰਹਿ ਚੁੱਕੇ ਆ, ਤੇ ਦੋ ਦਿਨ ਤੋਂ ਲੈ ਕੇ ਸੱਤ ਸਾਲ ਤੱਕ ਕਿਸੇ ਨਾ ਕਿਸੇ ਰੂਪ ਵਿੱਚ ਹਰ ਇੱਕ ਦੀ ਹੈਲਪ ਹੋਈ ਆ।
ਉਹਨਾਂ ਦੇ ਵਿੱਚ ਸਾਡੀ ਥੋੜ੍ਹਿਆਂ ਨਾਲ ਸਾਂਝ ਬਚੀ, ਬਹੁਤਿਆਂ ਨਾਲ ਅਸੀਂ ਵੀ ਨਹੀਂ ਮੁੜ ਕੇ ਮਿਲਣਾ ਚਾਹਿਆ।
ਹਾਂਜੀ, ਆਪਣੀ ਆਪਣੀ ਜ਼ਿੰਦਗੀ 'ਚ ਅੱਗੇ ਤੁਰ ਗਏ ਸਾਰੇ।
ਜਦੋਂ ਅਸੀਂ ਦੇਖ ਲਿਆ ਕਿ ਉਹ ਇੱਕ ਯੂਜ਼ ਕਰਨ ਆਏ ਸੀ, ਯੂਜ਼ ਕਰਨ ਤੋਂ ਬਾਅਦ ਸਾਡਾ ਉਹਨਾਂ ਨਾਲ ਸੰਬੰਧ ਨਹੀਂ ਚੱਲਿਆ।
ਹਾਂ। ਹੂੰ।
ਕੁਛ ਲੋਕ ਨੇ ਜਿਹੜੇ ਇੱਕ ਵਾਰ ਮਿਲੇ ਅਤੇ ਜ਼ਿੰਦਗੀ ਭਰ ਦੀ ਸਾਂਝ ਪੈ ਗਈ।
ਹਾਂਜੀ। ਹਾਂ।
ਅਸੀਂ ਤਾਂ ਸੇਮ ਹੀ ਆ ਨਾ, ਇੱਕ ਪਾਸੇ ਸਾਡੀ ਜ਼ਿੰਦਗੀ ਭਰ ਦੀ ਸਾਂਝ ਪੈ ਗਈ, ਇੱਕ ਪਾਸੇ ਅਸੀਂ ਬੜਾ ਮਿਲਣਾ ਵੀ ਨਹੀਂ ਚਾਹਿਆ।
ਹਾਂ, ਸੇਮ। ਹਾਂ। ਹਾਂ।
ਹੁਣ ਸਾਡੇ ਉੱਥੇ ਇੱਕ ਸਾਡੇ ਸ਼ਹਿਰ ਦੇ ਵਿੱਚ ਇੱਕ ਸੁਸਾਈਡ ਦੀ ਖਬਰ ਆਈ ਹੈ, ਜਦੋਂ ਉਹਦੀ ਡਿਟੇਲ ਸੁਣੀ ਤੇ ਉਹਦੇ 'ਚ ਇਹ ਸੀ ਕਿ ਉਹ ਬੱਚਾ ਘਰ ਤੋਂ ਬਾਹਰ ਜਾਣੋਂ ਹਟ ਗਿਆ ਸੀ, ਪਬਜੀ ਗੇਮ ਖੇਡੀ ਜਾ ਰਿਹਾ ਸੀ।
ਹਾਂਜੀ, ਹਾਂ ਹਾਂ।
ਹੁਣ ਉਹ ਹਾਲਤ ਦੇ ਵਿੱਚ ਉਹ ਐਸੇ ਘਿਰਿਆ ਤੇ ਘਿਰ ਕੇ ਉਹਨੇ ਸੁਸਾਈਡ ਕਰ ਲਈ।
ਹੂੰ ਕੱਲਾ।
ਹੁਣ ਉਹ ਉਹ ਇਹੋ ਜਿਹੀਆਂ ਖਬਰਾਂ ਦੇ ਵਿੱਚ ਵੀ ਲੋਕ ਕਹਿਣ ਲੱਗੇ ਕੋਈ ਫਾਇਦਾ ਨਹੀਂ ਜੀ, ਬਾਹਰਲੇ ਤਾਂ ਕਿਸੇ ਦੀ ਮਦਦ ਨਹੀਂ ਕਰਦੇ। ਹੁਣ ਦੱਸੋ ਉਹੋ ਜਿਹੀ ਹਾਲਤ 'ਚ ਕੀ ਕੀ ਕਰੇ?
ਹੂੰ।
ਹਰ ਇੱਕ ਨੂੰ ਆਪਣਾ ਆਪਣਾ ਫਿਕਰ ਹੈ। ਜੋਬਾਂ ਦਾ ਉੱਥੇ ਸੰਕਟ ਆਇਆ ਹੋਇਆ, ਆਰਥਿਕ ਤੌਰ 'ਤੇ ਖਰਚੇ ਨੇ।
ਸੰਕਟ ਨਹੀਂ, ਸੰਕਟ ਜ਼ਰੂਰ ਹੈਗਾ, ਪਰ ਜਿਹੜੀ ਹੁਣ ਵਾਲੀ ਜਨਰੇਸ਼ਨ ਥੋੜ੍ਹਾ ਜਿਹਾ ਇਹਦੇ ਵਿੱਚ ਇਹ ਵੀ ਹੋ ਗਿਆ ਵੀ ਔਨਲਾਈਨ ਹੀ ਅਪਲਾਈ ਕਰਨਾ, ਫੋਲੋ ਅਪ ਨਹੀਂ ਕਰਨਾ। ਕਾਫੀ ਚੀਜ਼ਾਂ ਮੈਂ ਹੁਣ ਗੱਲ ਕਰਦੀ ਹਟੀ ਹਾਂ ਕਿਸੇ ਨਾਲ ਵੀ ਤੁਸੀਂ ਕਿੱਥੇ ਅਪਲਾਈ ਕੀਤਾ ਜੀ, ਔਨਲਾਈਨ ਅਸੀਂ ਬਹੁਤ ਅਪਲਾਈ ਕੀਤਾ।
ਹਾਂ
ਮੈਂ ਇੱਕ ਪ੍ਰੋਫੈਸ਼ਨ 'ਚ ਰਹਿ ਕੇ ਆਈ ਹਾਂ, ਉੱਥੇ ਔਨਲਾਈਨ ਐਪਲੀਕੇਸ਼ਨ ਦੇਖਣ ਦਾ ਸਾਡੇ ਕੋਲ ਟਾਈਮ ਹੀ ਨਹੀਂ, ਕਿਉਂਕਿ ਇਨ ਪਰਸਨ ਇੰਨੀਆਂ ਆਉਂਦੀਆਂ ਨੇ।
ਹਾਂ
ਅਤੇ ਜੇ ਫੋਲੋ ਅਪ ਨਹੀਂ ਕਰਨਾ ਫਿਰ ਤਾਂ ਸਾਨੂੰ ਲੱਗਦਾ ਵੀ ਇਸ ਬੰਦੇ ਨੂੰ ਜੋਬ ਦੀ ਲੋੜ ਹੈ ਨਹੀਂ।
ਬਿਲਕੁਲ।
ਕਮਿਊਨੀਕੇਸ਼ਨ ਬਹੁਤ ਘੱਟ ਗਈ, ਪਰਸਨਲ ਇੱਕ ਦੂਜੇ ਨਾਲ ਕੰਟੈਕਟ ਬਹੁਤ ਘੱਟ ਗਿਆ, ਫਿਰ ਇਹੋ ਜਿਹੇ ਹਾਲਾਤਾਂ 'ਚ ਜੋਬ ਵਗੈਰਾ ਨਹੀਂ ਮਿਲਦੀ ਹੈਗੀ।
ਹਾਂ, ਥੋੜ੍ਹਾ ਸਬਰ ਰੱਖਣ ਦੀ ਲੋੜ ਆ।
ਹੂੰ।
ਅਤੇ ਕੁੱਲ ਮਿਲਾ ਕੇ ਗੱਲ ਇੰਨੀ ਕੁ ਹੈ ਜੀ ਕਿ ਜੇ ਅਸੀਂ ਚਲੋ ਇਹ ਗੱਲ ਕਰੀ ਵੀ ਜਾਵਾਂਗੇ, ਇਹ 'ਚ ਸਾਡਾ ਕੋਈ ਫਾਇਦਾ ਹੋਣ ਵਾਲਾ ਨਹੀਂ ਹੈ।
ਹਾਂਜੀ।
ਜੇ ਅਸੀਂ ਪੋਜ਼ੀਟਿਵ ਪੱਖ ਦੀ ਵੀ ਗੱਲ ਕਰਾਂਗੇ, ਅਸੀਂ ਕਿਸੇ ਬਾਰੇ ਪੋਜ਼ੀਟਿਵ ਗੱਲ ਕਰਾਂਗੇ ਤਾਂ ਉਹਦਾ ਵੀ ਭਾਵ ਤੁਹਾਡੇ ਵੱਲ ਨੂੰ ਪੋਜ਼ੀਟਿਵ ਬਣਦਾ।
ਹੂੰ।
ਜੇ ਅਸੀਂ ਕਿਸੇ ਬਾਰੇ ਨੈਗੇਟਿਵ ਗੱਲ ਕਰਾਂਗੇ, ਉਹਦਾ ਵੀ ਭਾਵ ਤੁਹਾਡੇ ਵੱਲ ਨੂੰ ਨੈਗੇਟਿਵ ਹੀ ਬਣੂਗਾ।
ਥੋੜ੍ਹੀ ਜਿਹੀ ਥਿੰਕਿੰਗ ਚੇਂਜ ਕਰਨ ਦੀ ਲੋੜ ਆ। ਚੰਗੇ ਮਾੜੇ ਸਾਰੇ ਥਾਂ ਹੈਗੇ ਆ, ਪਰ ਜ਼ਿਆਦਾ ਚੰਗੇ ਹੀ ਆ।
ਜ਼ਿਆਦਾ ਚੰਗੇ ਨੇ।
ਹਾਂ।
ਅਸੀਂ ਆਪਣੇ ਤਜਰਬੇ ਤੋਂ ਇਹ ਕਹਾਂਗੇ ਕਿ ਸਾਨੂੰ ਬਹੁਤ ਜ਼ਿਆਦਾ ਚੰਗੇ ਲੋਕ ਮਿਲੇ ਜਿਨ੍ਹਾਂ ਨੇ ਸਾਡੀ ਮਦਦ ਕੀਤੀ।
ਹਾਂਜੀ। ਹਾਂਜੀ।
ਉਹ ਮਦਦ ਸਾਨੂੰ ਅੱਜ ਵੀ ਯਾਦ ਹੈ। ਉਹ ਮਦਦ ਨੂੰ ਯਾਦ ਰੱਖਦੇ ਹੋਏ ਅਸੀਂ ਉਹਨਾਂ ਦਾ ਸਤਿਕਾਰ ਵੀ ਕਰਿਆ, ਅੱਜ ਤੱਕ ਸਤਿਕਾਰ ਕਰਿਆ।
ਹਾਂਜੀ।
ਅਤੇ ਸਾਨੂੰ ਕਈ ਵਾਰ ਦੁੱਖ ਲੱਗਦਾ ਇੱਦਾਂ ਜਦੋਂ ਇੱਕ ਖਬਰ ਮਿਲਦੀ ਆ ਅਤੇ ਉਹ ਖਬਰ ਨੂੰ ਫੜ ਕੇ ਇੰਨਾ ਵਧਾ ਦਿੱਤਾ ਜਾਂਦਾ ਕਿ ਬਸ ਫਿਰ ਐਂ ਲੱਗਣ ਲੱਗ ਜਾਂਦਾ ਇੱਥੋਂ ਦੇ ਬੰਦਿਆਂ ਨੂੰ ਕਿ
ਬਿਲਕੁਲ। ਹੂੰ। ਸਾਰੀ ਦੁਨੀਆ ਹੀ ਇੱਦਾਂ ਦੀ ਆ।
ਬਿਲਕੁਲ ਬਿਲਕੁਲ।
ਸਾਰੀ ਦੁਨੀਆ ਹੀ ਇੱਦਾਂ ਦੀ ਲੱਗਦੀ ਆ ਫਿਰ।
ਹਾਂ, ਹੈ ਨਾ, ਮੈਂ ਹੁਣ ਇੱਥੇ ਮੇਰੇ ਕੋਲ ਇੱਕ ਪਰਿਵਾਰ ਆਇਆ ਸੀ ਅਤੇ ਉਹ ਕਹਿੰਦੇ ਜੀ ਸਾਨੂੰ ਦੋ ਮਹੀਨੇ ਹੋ ਗਏ ਇੱਥੇ ਬੈਠਿਆਂ ਨੂੰ, ਸਾਨੂੰ ਕੋਈ ਕੰਮ ਨਹੀਂ ਮਿਲਿਆ। ਮੈਂ ਕਿਹਾ ਕਿਸੇ ਨਾਲ ਫਰੀ ਹੈਲਪ ਕਰਿਆਓ,
ਹਾਂਜੀ। ਹੂੰ।
ਜਦ ਤੁਸੀਂ ਫਰੀ ਹੈਲਪ ਕਰਨ ਜਾਏਂਗੇ ਉੱਥੇ ਤੁਹਾਡੀ ਆੜੀ ਪੈ ਜਾਣੀ ਹੈ।
ਹਾਂ।
ਮੇਰਾ ਤਰੀਕਾ ਮੰਨ ਲਿਓ, ਮੈਂ ਬੜੇ ਬੜੇ ਬੱਚਿਆਂ ਨੂੰ ਇਹ ਦਿੱਤਾ ਨੁਕਤਾ ਵੀ ਜਦੋਂ ਕੋਈ ਕੰਮ ਨਾ ਨਾ ਮਿਲੇ, ਤੁਸੀਂ ਕੰਮ 'ਤੇ ਜਾ ਕੇ ਕਹਿ ਦਿਓ ਕਿ ਮੈਨੂੰ ਕੰਮ ਭਾਵੇਂ ਨਾ ਦਿਓ, ਮੈਨੂੰ ਕੋਈ ਤਜਰਬਾ ਹੋ ਜੂ, ਮੇਰੇ ਤੋਂ ਫਰੀ ਰੱਖ ਲਓ,
ਹਾਂ। ਫ੍ਰੀ ਰੱਖ ਲਓ, ਮੇਰਾ ਟਾਈਮ ਵੀ ਲੰਘੇ, ਉੱਥੇ ਬੈਠਿਆਂ ਨੇ ਵੀ ਕੀ ਕਰਨਾ।
ਟਾਈਮ ਪਾਸ ਹੋਊਗਾ। ਉਹ ਫਰੀ ਗਿਆ ਹੈ, ਮੁੜ ਕੇ ਪੱਕੀ ਜੋਬ ਲੈ ਕੇ ਨਿਕਲਦਾ।
ਬਿਲਕੁਲ।
ਹੁਣ ਜੇ ਅਸੀਂ ਬਿਲਕੁਲ, ਕਿਉਂਕਿ ਸਾਨੂੰ ਝਾਤੀ ਮਾਰਨੀ ਪੈਣੀ ਹੈ। ਹੁਣ ਇੱਕ ਗੱਲ ਐਗਜ਼ਾਮਪਲ ਦੇ, ਇਸ ਗੱਲ ਨਾਲ ਭਾਵੇਂ ਰਿਲੇਟਡ ਨਹੀਂ, ਪਰ ਤੁਹਾਨੂੰ ਦੱਸਦੇ ਹਾਂ ਅਸੀਂ।
ਅਸੀਂ ਕਸ਼ਮੀਰ ਜਾ ਕੇ ਆਏ ਹਾਂ, ਕਸ਼ਮੀਰ ਦੇ ਲੋਕ, ਲੱਖਾਂ ਲੋਕ ਆਪਣੇ ਪੰਜਾਬ 'ਚ ਆ ਕੇ ਪੰਜਾਬ 'ਚ ਕੱਪੜਾ ਖਰੀਦ ਕੇ ਕਰੋੜਾਂ ਦਾ ਕਾਰੋਬਾਰ ਕਰਕੇ ਜਾਂਦੇ ਨੇ ਚਾਰ ਮਹੀਨੇ 'ਚ, ਅਤੇ ਪੰਜਾਬੀ ਕਹਿੰਦਾ ਕੰਮ ਹੈ ਨਹੀਂ।
ਹੂੰ। ਹਾਂਜੀ, ਪੰਜਾਬ 'ਚ ਵੇਚਦੇ ਆ। ਹਾਂ। ਹਾਂਜੀ।
ਹੁਣ ਇੱਥੇ ਮੈਂ ਮੰਨਦਾ ਸਮਾਜਿਕ ਤੌਰ 'ਤੇ ਦਿੱਕਤਾਂ ਨੇ, ਪਰ ਇਹ ਸਾਨੂੰ ਕਬੂਲਣਾ ਪਊਗਾ ਕਿ ਜਾਂ ਤਾਂ ਸਾਡਾ ਅਜੇ ਸਰਦਾ
ਸਰਦਾ ਆ, ਜਾਂ ਫਿਰ ਸਾਨੂੰ ਇਹ ਵੀ ਕਬੂਲਣਾ ਪਊ ਕਿ ਉਹਨਾਂ ਦੇ ਵਿੱਚ ਸਾਡੇ ਨਾਲੋਂ ਕੁਆਲਿਟੀ ਜ਼ਿਆਦਾ ਆ।
ਵੱਧ ਆ, ਸਾਨੂੰ ਸਾਨੂੰ ਇਹ ਕਬੂਲਣਾ ਪਊਗਾ।
ਹਾਂ। ਹਾਂ।
ਅਤੇ ਉਹ ਕਿਵੇਂ ਆਪਣੇ ਨਵੇਂ, ਹੁਣ ਜੇ ਉਹ ਵੀ ਕਹਿ ਸਕਦੇ ਨੇ ਪੁਰਾਣੇ ਬੰਦੇ ਹੈਲਪ ਨਹੀਂ ਕਰਦੇ, ਉਹ ਵੀ ਆਪਣੇ ਨਵੇਂ ਬੰਦੇ ਉਹਨਾਂ ਦਾ ਆਉਂਦੇ ਨੇ, ਅਸਿਸਟੈਂਟ ਤੌਰ 'ਤੇ ਕੰਮ ਕਰਦੇ ਨੇ, ਨਾਲ ਫੇਰੀ ਲਾਉਣ ਜਾਂਦੇ ਨੇ, ਸਿੱਖ ਲੈਂਦੇ ਨੇ, ਫਿਰ ਉਹ ਆਪਣਾ ਕੰਮ ਕਰ ਲੈਂਦੇ ਨੇ।
ਹਾਂਜੀ। ਹਾਂ। ਇੱਕ ਦੋ ਸਾਲ, ਹਾਂ, ਇੱਕ ਦੋ ਸਾਲ ਉਹਨਾਂ ਨੂੰ ਲਾਉਂਦੇ ਆ, ਫਿਰ ਗਾਹਾਂ।
ਹਾਂ, ਸੋ ਇਸ ਕਰਕੇ ਮੈਂ ਕਹੂੰਗਾ ਕਿ ਸਾਨੂੰ ਸ਼ੁਕਰਾਨੇ ਦੇ ਭਾਵ ਨੂੰ ਹੋਰ ਵਧਾਉਣਾ ਚਾਹੀਦਾ, ਸ਼ੁਕਰ ਕਰਨਾ ਚਾਹੀਦਾ। ਬੜੇ ਚੰਗੇ ਲੋਕ ਨੇ ਦੁਨੀਆ ਦੇ ਵਿੱਚ, ਜ਼ਿਆਦਾ ਚੰਗੇ ਲੋਕ ਨੇ ਦੁਨੀਆ ਦੇ ਵਿੱਚ, ਕੈਨੇਡਾ 'ਚ ਵੀ ਬੜੇ ਲੋਕ ਚੰਗੇ ਨੇ। ਪੁਰਾਣੇ ਨਵੇਂ ਦੇ ਵਿਤਕਰੇ ਨੂੰ ਇੰਨਾ ਨਹੀਂ ਵਧਾਉਣਾ ਚਾਹੀਦਾ ਕਿ ਜਿਹੜੀ ਇੱਕ ਚੀਜ਼ ਸਾਡੇ ਲਈ ਅਵੇਲੇਬਲ ਪੋਜ਼ੀਟਿਵ ਹੋ ਸਕਦੀ ਹੈ, ਉਹ ਨੈਗੇਟਿਵ ਹੋ ਜਾਵੇ।
ਹੂੰ। ਨੈਗੇਟਿਵ। ਤੇ ਨਾਲੇ ਦੂਜੀ ਗੱਲ ਆ, ਜੇ ਕੰਮ ਨਹੀਂ ਮਿਲ ਰਿਹਾ ਜਾਂ ਹੈਲਪ ਨਹੀਂ ਹੋ ਰਹੀ ਤਾਂ ਜ਼ਰੂਰ ਇਹ ਆਪਣੇ ਵੱਲ ਨੂੰ ਦੇਖਣ ਦੀ ਲੋੜ ਆ ਕਿ ਮੇਰੇ 'ਚ ਕਮੀ ਕਿੱਥੇ ਆ।
ਹਾਂ, ਜ਼ਰੂਰ ਇੱਕ ਵੱਡਾ ਦਿਲ ਕਰਕੇ ਸਾਂਝ ਪਾਓ, ਪੁਰਾਣੇ ਕਿਸੇ ਪੰਜਾਬੀ ਦੇ ਨਾਲ ਪਿਆਰ ਮੁਹੱਬਤ ਦੀ ਸਾਂਝ ਪਾਓ, ਅਤੇ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕੋਈ ਵਿਤਕਰਾ ਮਿਲੂਗਾ। ਜੇ ਇੱਕ ਨਹੀਂ ਚੰਗਾ ਮਿਲੂਗਾ ਤਾਂ ਦੂਜਾ ਜ਼ਰੂਰ ਚੰਗਾ ਮਿਲੂਗਾ।
ਜ਼ਰੂਰ ਜ਼ਰੂਰ ਮਿਲਦਾ ਜੀ, ਹਾਂ।
ਇਹ ਨਹੀਂ ਹੋ ਸਕਦਾ ਕਿ ਸਾਰੇ ਮਾੜੇ ਹੋਣ।
ਹੂੰ।
ਸੋ ਅਸੀਂ ਆਪਣੀ ਗੱਲ ਕੀਤੀ ਹੈ ਜੀ, ਜ਼ਰੂਰੀ ਨਹੀਂ ਕਿ ਤੁਸੀਂ ਇਹਦੇ ਨਾਲ ਸਹਿਮਤ ਹੋਵੋ।
ਜੀ।
ਆਪਣੀਆਂ ਵਿਚਾਰ ਆਪਣੇ ਜਿਹੜੇ ਥੱਲੇ ਤੁਸੀਂ ਜੋ ਵੀ ਦੇਣਾ ਚਾਹੁੰਦੇ ਹੋ ਦੇ ਸਕਦੇ ਹੋ, ਅਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ।
ਕਮੈਂਟ।
ਅਗਲੇ ਹਫਤੇ ਫਿਰ ਮਿਲਾਂਗੇ ਇਸੇ ਐਪੀਸੋਡ ਵਿੱਚ। ਖਬਰਾਂ ਤੋਂ ਖਬਰਦਾਰ ਰਹੋ। ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਕਿਉਂਕਿ ਨੈਗੇਟਿਵ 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 ਤੋਂ ਪੋਜ਼ੀਟਿਵ ਪਾਸਾ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਪੱਖ ਜਿਹੜੀ ਚੱਲ ਰਹੀ ਹੈ ਉਹਦਾ ਇੱਕ ਦੂਸਰਾ ਪੱਖ ਵੀ ਹੁੰਦਾ। ਜਦੋਂ ਅਸੀਂ ਉਹਨੂੰ ਵੇਖ ਕੇ ਨਾਲ ਚੱਲਾਂਗੇ ਫਿਰ ਗੱਲ ਬੈਲੈਂਸ 'ਚ ਹੁੰਦੀ ਹੈ, ਅਤੇ ਬੈਲੈਂਸ ਗੱਲ ਹੀ ਚੰਗੀ ਹੁੰਦੀ ਹੈ।
ਹਾਂਜੀ। ਹਾਂਜੀ।
ਬਹੁਤ ਬਹੁਤ ਮਿਹਰਬਾਨੀ ਜੀ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।